ਸਤਿ ਸ੍ਰੀ ਅਕਾਲ ਜੀ, ਅੱਜ ਸਾਰਿਆਂ ਨੂੰ ਆਪਣੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਖੇਤ। ਖੇਤ ਆਏ ਆਪਾਂ ਲਾਂਗਰ ਵੀ ਲੈਣ ਜਾਣਾ, ਆਪਾਂ ਦੂਜੇ ਖੇਤ ਆ ਜੀ। ਤੇ ਇੱਧਰ ਅੱਜ ਲਾਈਟ ਵੀ ਨਹੀਂ, ਇਹਦੀ ਬਾਰੀ ਸੀ। ਤੇ ਬਹੁਤ ਲੱਗੀ ਕੋਲੇ ਅਜੇ। ਇੱਧਰ ਵੀ ਆਪਣਾ ਕੱਦੂ ਕਰਿਆ ਪਿਆ, ਸਾਹਮਣੇ ਦੇਖ ਲਓ। ਹੁਣ ਆਪਾਂ ਲੈਣਾ ਸੀ ਲਾਂਗਰੀ ਨੂੰ। ਲਾਂਗਰੀ ਪਕਾ ਰਿਹਾ ਰੋਟੀਆਂ। ਤੇ ਜਿਹੜੇ ਭਰਾਵਾਂ ਨੇ ਚੈਨਲ, ਸਾਰਿਆਂ ਨੂੰ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਆ ਜੀ। ਉਸ ਤੋਂ ਬਾਅਦ ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਮੈਂਟ ਕਰੋ ਮੈਨੂੰ ਵੀਡੀਓ ਕਿਵੇਂ ਲੱਗੀ ਵੀ ਕੀ ਘੱਟ ਕਾ ਵੱਧ ਦੱਸੋ, ਆਪਾਂ ਕਰਾਂਗੇ ਪੂਰੀ। ਤੇ ਚੈਨਲ ਨਾਲ ਜੁੜੇ ਰਹੋ। ਤੇ ਆਪਣੀ ਮੱਕੀ ਹੈ ਵੀਰੇ, ਦੇਖ ਸਕਦੇ ਹੋ, ਇਹਦੀ ਵੀ ਵੀਡੀਓ ਪਾਉਣ ਵਾਲੀ ਰਹਿੰਦੀ ਹੈ ਹਜੇ, ਉਹ ਵੀ ਪਾਵਾਂਗੇ ਆਪਾਂ। ਤੇ ਇੱਧਰਲੀ ਸਾਈਡ ਆਪਣੀ ਮੱਕੀ ਆ। ਚਲੋ ਮਿਲਦੇ ਹਾਂ ਲਿਜਾ ਕੇ ਲੱਗਦੇ ਦੂਜੇ ਖੇਤ। ਲੋ ਜੀ, ਦੂਜੇ ਖੇਤ ਆਪਾਂ ਪਹੁੰਚ ਗਏ ਸੀ। ਉਹ ਮਣੀ ਕਰਦਾ ਕੱਦੂ ਤੇ ਦੂਜਾ ਟਰੈਕਟਰ ਆ ਖੜਾ। ਤੇ ਇੱਧਰ ਇਹ ਨਾ ਆਪਾਂ ਲੈ ਕੇ ਆਏ ਰੋਟੀ, ਆਪਣੇ ਬੰਦੇ ਦੀ ਰੋਟੀ ਲੈ ਕੇ ਆਏ। ਤੇ ਉਹ ਖੇਲਦੇ ਖੜਾ ਮੇਲਾ।
ਸਬਜ਼ੀ ਬਣਾਈ ਆ।
ਆ ਮੇਲੇ ਨੂੰ ਮਿਲੋ।
ਭਿੰਡੀ।
ਰਾਤ ਦੀ ਲਾਈਟ ਚੱਲੀ ਜਾਂਦੀ ਆ ਬਾਈ। ਆਹ ਕੱਦੂ ਕਰਤਾ, ਆਹ ਕਰਤਾ। ਉਹ ਮਿਲੋ ਘੁੱਦੇ ਯਾਰ ਨੂੰ, ਆਹ ਆਉਂਦਾ ਘੁੱਦਾ।
ਖਾਣਾ ਡੱਬਾ ਇਹਦੇ ਵਿੱਚ ਪਾ ਕੇ ਰੱਖਤਾ ਤੇ ਫੜਾ ਇਹ ਚ ਰੱਖੀਆਂ ਮੇਰੇ ਰੋਟੀਆਂ, ਆਟੇ ਨੇ ਭਿੰਡੀਆਂ ਖਾਊਂਗਾ।
ਮੇਲੇ ਓਏ, ਆ ਸਕੂਟਰੀ ਥਰਮੋਸ ਲਾ ਲੈ, ਚਾਹ ਪੀਏ। ਆ ਮੇਲੇ ਨੂੰ ਮਿਲੋ ਜੀ, ਮੇਲਾ। ਮੇਲਾ।
ਚਾਪਰਾ ਛੱਡਦਾ ਹੋਇਆ ਕੰਨ ਤੇ ਤਾੜ ਦੇਣੇ। ਉਹ ਡਿੱਗ ਪਈ ਸੀ।
कैसे हो? बढ़िया। ਆ ਬੰਦਾ ਆਇਆ ਆਪਣੇ ਕੋਲ ਯੂਪੀ ਤੋਂ। ਠੀਕ ਆ, ਮਿਲਦੇ ਆ ਫੇਰ ਆਪਾਂ। ਸਾਰਾ ਬੰਦੇ ਨੇ ਕਰਤਾ ਖਾਣਾ।
18 ਪਲੱਸ ਤੋਂ ਘੱਟ ਦੇ ਨਾਲ ਨਾਲ ਸਿੱਧੀ ਵੀ ਜਾ।
ਲਓ ਜੀ, ਉਹ ਕਿੱਧਰ ਵਗ ਗਿਆ? ਕਿੱਥੇ ਬੈਠਾ ਜੀ?
ਕਹਿੰਦਾ ਮਰਜ਼ੀ ਭੱਜ ਲੈ ਮਾਰ, ਵੀਡੀਓ ਬਣਾ ਹੀ ਲੈਣੀ ਆਪਾਂ। ਹੋ ਠੀਕ ਹੈ। ਕਾਜ ਕੋਲ ਕਹਿਣਾ ਰੇ।
ਇਹ ਚ ਕੱਦੂ ਵਾਲੇ ਚ ਪਾਣੀ ਚ।
ਇਹ ਚੱਕੋ ਚ।
ਹਾਂ, ਕਹਿੰਦੇ ਵਧੀਆ ਲੱਗਦਾ ਕੀ।
ਕਿੰਨਾ ਕੁ ਫਰਕ?
ਮਸ਼ੀਨ ਦਾ ਤੇ ਵੀ ਇਹ ਹੱਥੀ ਦਾ ਪਾਈ ਦਾ ਫਰਕ ਹੈਗਾ।
ਕਿੰਨਾ ਕੁ ਫਰਕ ਆ?
ਖਾਸਾ ਫਰਕ ਆ। ਉਹ ਆਪਣੇ ਚੌਲ ਵਧੀਆ ਚੱਲ ਵੀ ਪਏ, ਕਿਹੜਾ ਮਸ਼ੀਨ ਨਾਲ ਪਾਇਆ ਹੋਇਆ ਸੀਗਾ।
ਹਾਂ।
ਜਿਹੜਾ ਹੱਥੀ ਸਿੱਟਿਆ ਗਿਆ ਉਹ ਤਾਂ 2 ਦਿਨ ਲੇਟ ਚੱਲਦੇ ਨੇ ਚੌਲ।
ਠੀਕ ਆ। ਲਓ ਜੀ, ਸੂਏ ਖਾਲ ਤੇ ਆ ਗਈ ਜੇਸੀਬੀ। ਉਹ ਵੱਡੇ ਬਾਈ ਹੋਣੀ ਇੱਥੇ ਉਹ ਕਰਾਉਂਦੇ ਨੇ ਆਪਣਾ ਖਾਲ ਦਾ ਨੱਕਾ ਬਣਵਾਉਣਾ ਗਾ, ਉਹ ਪਟਾਉਂਦੇ ਟੋਆ ਲੱਗੇ ਹੋਏ ਨੇ। ਇਹ ਲਿਆਂਦੀ ਆ ਹੁਣ ਜੇਸੀਬੀ। ਆ ਕਿਆਰਾ ਵੀ ਕੋਚਣ ਤੇ ਬਸ ਅੱਧਾ ਕੁ ਭਰ ਗਿਆ। ਲਓ ਜੀ, ਆ ਗਏ ਦੂਜੇ ਖੇਤ ਕੋਦੇ ਰੋਟੀ ਲੈ ਕੇ। ਇਹ ਖਾਂਦਾ ਕੁੱਤਾ ਰੋਟੀ। ਵੀ ਰਿਹਾ ਨਾਲ ਖੇਲ ਚ। ਇਹ ਕਹਿੰਦਾ ਮੈਂ ਤੇਰੇ ਨਾਲ ਜਾਊਂ ਖੇਤ। ਇਹ ਹੁੰਦੇ ਜਵਾਕਾਂ ਦਾ ਮਸਤੀ ਬਈ, ਸਵਿਮਿੰਗ ਪੂਲ ਆਪਣੇ ਪਿੰਡ ਵਾਲਿਆਂ ਦਾ। ਪਿੱਛੇ ਦੇਖ ਰਹੇ ਹੋ ਹਰੀ ਬਾਈ, ਇਹ ਮੂੰਗੀ ਆਪਣੀ। ਆ ਬਣ ਗਿਆ ਬਾਈ ਮੁਰਗਾ, ਆਓ ਜਾਂਦਾ। ਇਹ ਮੈਨੂੰ ਕਹਿੰਦਾ ਮੈਂ ਬਾਲਾ ਲਾ ਦਿੰਦਾ, ਵਿਚਾਰੇ ਤੋਂ ਬੋਰੀ ਨਹੀਂ ਚੱਕੀ ਗਈ। ਉਹ ਵੀ ਇੱਥੋਂ ਆ ਕੇ ਮੈਂ ਉੱਥੋਂ ਸਕੂਟਰੀ ਧਰਾ ਕੇ ਲਿਆ ਬਾਈ ਜਮਾ ਸਿਰੇ ਤੋਂ ਇੱਥੋਂ।
ਲੱਤਾਂ ਦੁਖਣ ਲੱਗ ਗਈਆਂ ਮੇਰੀਆਂ ਓਏ।
ਹੈਂ?
ਯਾਰ ਸਾਹ ਜਿਹੜਾ ਜਨਾਨ ਜਾਨ ਹੀ ਨਹੀਂ ਯਾਰ ਸਰੀਰ ਚ ਨਾ ਓਏ।
ਲੈ ਲਓ ਜੀ, ਹੱਥ ਦਾ ਵੇਲਾ ਹੋ ਗਿਆ। ਆਪਾਂ ਇੱਧਰ ਆ ਗਏ, ਆਪਣੇ ਬੰਦੇ ਪਏ ਨੇ। ਤੇ ਅੱਜ ਦੀ ਵੀਡੀਓ ਕਰਦੇ ਇੱਥੇ ਖਤਮ। ਤੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬਰ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ ਸਾਰਿਆਂ ਨੂੰ ਜੀ।